ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ। ਤੇ ਅੱਜ ਆਪਾਂ ਪਹੁੰਚੇ ਆ ਪਿੰਡ ਸਰਾਭਾ ਵਿਖੇ, ਜਿੱਥੇ ਕਿ ਕਿਸਾਨਾਂ ਦੀ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਤੇ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਇੱਥੋਂ ਦੀਆਂ, ਜਿੱਥੇ ਕਿ ਕਿਸਾਨਾਂ ਦਾ ਬਹੁਤ ਹੀ ਵੱਡਾ ਠਾਠਾ ਮਾਰਦਾ ਇਕੱਠ ਪਹੁੰਚਿਆ ਹੈ। ਤੇ ਤੁਹਾਨੂੰ ਇੱਥੇ ਆਪਾਂ ਕਿਸਾਨਾਂ ਦੇ ਆਗੂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਤੁਹਾਨੂੰ ਦਿਖਾਉਣੇ ਆ ਜੋ ਕਿਸਾਨਾਂ ਦਾ ਇੱਥੇ ਬਹੁਤ ਹੀ ਜ਼ਿਆਦਾ ਵੱਡਾ ਠਾਠਾ ਮਾਰਦਾ ਇਕੱਠ ਪਹੁੰਚਿਆ ਹੈ। ਤੇ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੇ ਜੁਝਾਰੂ ਯੋਧੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਸਾਥੀਓ, ਵਾਰ-ਵਾਰ ਸਾਨੂੰ ਕਹਿਣਾ ਪੈ ਰਿਹਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਸਾਨੂੰ ਗੈਰ ਰਾਜਨੀਤਿਕ ਤੇ ਜ਼ੋਰ ਕਿਉਂ ਦੇਣਾ ਪੈ ਰਿਹਾ ਹੈ? ਕਿਉਂਕਿ ਤੁਸੀਂ ਭਲੀ ਭਾਂਤੀ ਜਾਣਦੇ ਹੋ।
ਮਹਾਂ ਪੰਚਾਇਤ ਕੀਤੀ ਹੈ, ਇਹਦੇ ਚ ਵਿਚਾਰ ਤਾਂ ਪ੍ਰਧਾਨ ਜੀ ਉਹਨਾਂ ਨੇ ਬਹੁਤ ਰੱਖਣੇ ਨੇ ਜਿਹੜੇ ਰੱਖਣੇ ਨੇ। ਮੈਂ ਸਿਰਫ ਸਰਕਾਰ ਨੂੰ ਇੱਕੇ ਗੱਲ ਯਾਦ ਕਰਾਉਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਦੋਂ ਸਰਕਾਰ ਬਣੀ, ਸਾਡੀ ਮੀਟਿੰਗ ਹੋਈ, ਮੇਰੇ ਨਾਲ ਕਾਫੀ ਲੰਬੀ ਟਾਈਮ ਚੱਲੀ। ਪ੍ਰਧਾਨ ਜੀ ਨੇ ਇੱਕੋ ਗੱਲ ਕੀਤੀ ਸੀ ਵੀ ਤੇਰੇ ਨਾਲ ਤਾਂ ਸਾਡੇ ਰੋਜ਼ ਆਂਡਾ ਰਹਿਣਾ ਕਿਸੇ ਨਾ ਕਿਸੇ ਤਰ੍ਹਾਂ। ਜਿਹੜੇ ਕਿਸਾਨ ਦਿੱਲੀ ਗੁਜ਼ਰ ਗਏ, ਸਭ ਤੋਂ ਪਹਿਲਾਂ ਆਹ ਕੰਮ ਕਰਦੇ ਕਿ ਉਹਨਾਂ ਨੂੰ ਨੌਕਰੀ ਦੇ ਦੇ। ਸਾਡੇ ਤੇ ਤਾਂ ਕੋਈ ਕੁਛ ਨਹੀਂ ਮੰਗਦੇ ਆਪਣੇ ਵਾਸਤੇ, ਆਪਣੇ ਵਾਸਤੇ ਤਾਂ ਅਸੀਂ ਲੜ ਕੇ ਲੈ ਲਾਂਗੇ। ਇਹ ਪੁੰਨ ਦਾ ਕੰਮ ਹੈ। ਇਹ ਕਹਿਣਾ ਵੀ ਹਰਾ ਪੈਨ ਜਦ ਮੇਰੇ ਹੱਥ 'ਚ ਆ ਗਿਆ, ਜਦ ਇਹ ਨੌਕਰੀ ਸਮਝ ਲਓ ਪੱਕੀ। ਹੁਣ ਤਿੰਨ ਵਾਰ ਫਾਈਲਾਂ ਮਿਲਾ ਲਈਆਂ, ਤਿੰਨ ਵਾਰ, ਹੁਣ ਤੱਕ ਉਧਰ ਨੂੰ ਕਲਮ ਪਤਾ ਨਹੀਂ ਕਿੱਥੇ ਆ, ਉਹ ਜਿਹੜੀ ਚੱਲੀ ਤੱਕ ਨਹੀਂ ਹੈ। ਇਹਦੇ
ਸਮੇਂ ਵਿੱਚ ਗੱਲ ਸੰਕੋਚਣ ਦੀ ਕੋਸ਼ਿਸ਼ ਕਰਿਓ ਜੀ, ਸਾਡੇ ਕੋਲ ਬੁਲਾਰੇ ਹਾਲੇ ਬਹੁਤ ਨੇ। ਸਰਦਾਰ ਜਰਨੈਲ ਸਿੰਘ ਹਰਿਆਣਾ, ਉਹਨਾਂ ਤੋਂ ਬਾਅਦ ਰਵੀ ਦੱਤ ਮੱਧ ਪ੍ਰਦੇਸ਼ ਤੋਂ ਤਿਆਰ ਹੈ ਜੀ।
ਅਮਰ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਪਵਿੱਤਰ ਜਨਮ ਭੂਮੀ ਤੇ ਆਯੋਜਿਤ ਕੀਤੀ ਜਾ ਰਹੀ ਇਸ ਕਿਸਾਨ ਮਹਾਪੰਚਾਇਤ ਦੇ ਮੰਚ ਦੇ ਉੱਤੇ ਪੂਰੇ ਹਿੰਦੁਸਤਾਨ ਭਰ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਅਤੇ ਇਸ ਪੰਡਾਲ ਦੇ ਵਿੱਚ ਇਕੱਤਰ ਬਹੁਤ ਹੀ ਮੇਰੇ ਜੁਝਾਰੂ ਕਿਸਾਨ ਭਰਾਵੋ, ਮੇਰੇ ਕਿਸਾਨ ਭੈਣੋ, ਫਤਿਹ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਕਾਇਮ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਅਸੀਂ ਘਰੇ ਬੈਠ ਕੇ, ਇਹ ਲੁਟੇਰੇ ਵਾਰੀ-ਵਾਰੀ ਆਉਣਗੇ, ਸਾਨੂੰ ਲੁੱਟ ਕੇ ਲੈ ਜਾਣਗੇ, ਸਾਡੀਆਂ ਜ਼ਮੀਨਾਂ ਵੀ ਖੋਹ ਲੈਣਗੇ ਤੇ ਸਾਡੇ ਹੱਕ ਵੀ ਜਿਹੜੇ ਇਹਨਾਂ ਨੇ ਨਹੀਂ ਦੇਣੇ। ਜਿੰਨੀਆਂ ਵੀ ਮੰਗਾਂ ਨੇ, ਜਿਹੜੇ ਸੈਕਟਰੀ ਸਾਹਿਬ ਨੇ ਉਹਨਾਂ ਨੇ ਸਾਰੀਆਂ ਨੇ ਦੱਸੀਆਂ ਨੇ। ਉਸ ਤੋਂ ਬਾਅਦ ਕੱਲ ਮੋਗਾ ਪੰਚਾਇਤ ਹੈ ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ, ਜਿਵੇਂ ਅੱਜ ਤੁਸੀਂ ਸ਼ੁਰੂਆਤ ਕੀਤੀ ਹੈ, ਜਿਹੜਾ ਪਹਿਲਾ ਇੰਪ੍ਰੈਸ਼ਨ ਹੈ ਬਹੁਤ ਵਧੀਆ ਰਿਹਾ ਹੈ। ਬਹੁਤ ਸਾਰੇ ਦਾ ਇਕੱਠ ਹੈ, ਪੂਰਾ ਅਰੇਂਜਮੈਂਟ ਵਧੀਆ ਹੈ, ਬਹੁਤ ਸ਼ਾਂਤੀ ਨਾਲ ਤੁਸੀਂ ਬੈਠ ਕੇ ਸੁਣ ਰਹੇ ਹੋ। ਐਵੇਂ ਹੀ ਜਿਹੜੀਆਂ ਅਗਲੀਆਂ ਪੰਚਾਇਤਾਂ, ਮਹਾਪੰਚਾਇਤਾਂ, ਸੰਯੁਕਤ ਕਿਸਾਨ ਮੋਰਚਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
हमारा भाईचारा जिंदाबाद, जिंदाबाद, जिंदाबाद। मोदी सरकार मुर्दाबाद, मुर्दाबाद, मुर्दाबाद।